ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਹੈ ਜੀ। ਆਪਾਂ ਦੇਖਦੇ ਹਾਂ, ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੂਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜੇਲ੍ਹਾਂ ਆਪ ਓਵਰ ਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚੋ ਮਾੜਾ ਦਿਨ ਸੀ, ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ। ਸਤਾਈ ਹਜ਼ਾਰ ਦੀ ਕਪੈਸਿਟੀ ਹੈ, ਬੱਤੀ ਤੇਤੀ ਹਜ਼ਾਰ ਹੈ ਜੀ ਇਸ ਵਕਤ ਪੰਜਾਬ ਦੇ ਜੇਲ੍ਹਾਂ। ਮੈਂ ਇੱਕ ਚਾਹੁੰਦਾ ਉਹ ਜੇਲ੍ਹਾਂ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ। ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੇ ਵੀ ਵੀਡੀਓ ਆਈਆਂ, ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਹੋ? ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ। ਸੋ ਅੱਜ ਸਾਡੀਆਂ ਧੀਆਂ ਭੈਣਾਂ ਤਰੱਕੀ ਕਰ ਰਹੀਆਂ ਬਹੁਤ। ਆ ਮੈਂ ਪੰਜ ਸੌ ਅਠਾਰਾਂ ਪਰਸੋਂ ਨੌਕਰੀ ਦਿੱਤੀਆਂ, ਦੋ ਸੌ ਬਾਨਵੇਂ ਵਿੱਚ ਕੁੜੀਆਂ ਨੇ, ਅਲੱਗ-ਅਲੱਗ ਡਿਪਾਰਟਮੈਂਟ ਨੇ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ। ਔਰ ਨੌਕਰੀਆਂ ਨੇ, ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ, ਨਿਯੁਕਤੀ ਪੱਤਰ ਦੇਤਾ, ਹਾਈ ਕੋਰਟ ਜਾ ਕੇ ਲੜੀ ਜਾਓ ਕੇਸ। ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਕੋਈ ਪੀਆਈਐਲ ਤਾਂ ਨਹੀਂ ਪਊਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ। ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ, ਅਸੀਂ ਕਰ ਲਿਆ ਕਲੀਅਰ, ਸਾਰਾ ਕਲੀਅਰ ਕਰਕੇ ਸਾਡਾ ਪਾਇਆ। ਹੁਣ ਕ੍ਰਿਕਟ ਵਿੱਚ ਜਸਿੰਦਰ ਹੈ, ਉਹ ਪਲੇਇੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ, ਉਹਨੂੰ ਵਾਅਦਾ ਕੀਤਾ ਹੋਇਆ ਸੀ। ਪਹਿਲਾਂ ਕ੍ਰਿਕਟ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ, ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ। ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਸਾਨੂੰ ਅਸੀਂ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ, ਇੰਨੀ ਪਪੂਲਰ ਗੇਮ ਹੈ। ਸੋ ਜਸਿੰਦਰ ਹੋਰੀਂ ਜਾਂ ਹੋਰ ਜਿਹੜੇ ਕ੍ਰਿਕਟ ਨਾਲ ਰਣਜੀ ਪਲੇਅਰ ਹੈ, ਕੋਈ ਕੋਈ ਕਿਸੇ ਲੈਵਲ ਤੇ ਖੇਡਿਆ ਹੋਇਆ, ਸਾਰਿਆਂ ਦੀ ਵਾਰੀ ਆਊਗੀ। ਤੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ, ਉਸ ਲੈਵਲ ਤੋਂ ਸ਼ੁਰੂ ਕਰਨਗੇ, ਅੱਗੇ ਤਰੱਕੀਆਂ ਕਰ ਜਾਣਗੇ। ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਸਾਰੀ ਉਮਰ। ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ, ਯੂਪੀਐਸਸੀ ਦੇਣਾ, ਯੂਪੀਐਸਸੀ ਦੇ ਕੇ ਆਈਪੀਐਸ ਬਣ ਜਾਓ। ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ। ਇਸ ਤੋਂ ਬਾਅਦ ਤੁਸੀਂ ਉਹ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ, ਕਿਸੇ ਨੇ ਕਹਿਣਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜੀ ਹਾਂ, ਅਸੀਂ ਤੁਹਾਨੂੰ ਖੁੱਲ੍ਹਾ ਮੌਕਾ ਦੇਵਾਂਗੇ। ਬਾਕੀ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰਸਨ ਨੇ, ਆਪ ਖੇਡਦੇ ਨੇ। ਪਹਿਲਾਂ ਕਦੋਂ ਹੁੰਦਾ ਸੀ ਇਦਾਂ? ਪਹਿਲਾਂ ਉਹ ਹੁੰਦੇ ਸੀ ਜਿਨ੍ਹਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ 'ਚ ਚੈਨ ਨਹੀਂ ਚੜਾਉਣੀ ਆਉਂਦੀ ਸਾਈਕਲ ਦੀ। ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜ੍ਹਨਾ ਤਾਂ ਬਾਅਦ ਦੀ ਗੱਲ ਹੈ, ਕੈਂਚੀ ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ। ਮਤਲਬ ਉਹ ਬੰਦਿਆਂ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ। ਤੁਸੀਂ ਵੀ ਬਹੁਤ ਸਾਰੇ ਮੈਂਟਲੀ ਟੌਰਚਰ ਹੁੰਦੇ ਹੋ, ਯਾਰ ਆਹ ਬੰਦੇ ਇਹਨਾਂ ਨੂੰ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ, ਗੋਲ ਕੀ ਹੁੰਦਾ ਹੈ, ਪੈਨਲਟੀ ਕਾਰਨਰ ਕੀ ਹੁੰਦਾ ਹੈ, ਸ਼ਾਰਟ ਕਾਰਨਰ ਕੀ। ਨਾ, ਸੋ ਅਸੀਂ ਇਹ ਚਾਹੁੰਦੇ ਹਾਂ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋਣ। ਸੋ ਇਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ। ਮੈਂ ਮੈਨੂੰ ਇਹ ਚਿਣਗ ਮੇਰੇ ਪਿਤਾ ਜੀ ਤੋਂ, ਸਰਦਾਰ ਮਹਿੰਦਰ ਸਿੰਘ ਹੋਰਾਂ ਤੋਂ ਲੱਗੀ ਸੀ। ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗ ਗਿਆ, ਪਹਿਲਾਂ ਤਾਂ ਆਉਂਦਾ ਹੀ ਨਹੀਂ ਸੀਗਾ। ਸੋ ਅੱਜ ਪਲੇਇੰਗ ਇਲੈਵਨ ਇੱਥੇ ਹੈ ਤੇ ਮੇਰੇ ਪਿਤਾ ਜੀ ਨਹੀਂ ਰਹੇ ਦੁਨੀਆ 'ਚ, ਦੋ ਹਜ਼ਾਰ ਗਿਆਰਾਂ 'ਚ ਉਹਨਾਂ ਦੀ ਮੌਤ ਹੋ ਗਈ ਸੀ। ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜਾ ਖੁਸ਼ ਹੁੰਦੀ ਹੋਊ। ਹਾਕੀ ਤੇ ਤਾਂ ਜਾਨ ਦਿੰਦੇ ਸੀ ਬਸ ਉਹ। ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ, ਤਾਂ ਕਰਕੇ ਮੈਨੂੰ ਵੀ ਚਿਣਕ ਲੱਗੀ। ਫਿਰ ਅੱਗੇ ਚਲੋ ਅੱਜ ਪਰਮਾਤਮਾ ਨੇ ਜਿਸ ਅਹੁਦੇ ਤੇ ਬਿਠਾਏ ਹੋਏ ਆ, ਤਾਂ ਕੋਸ਼ਿਸ਼ ਮੈਂ ਇਹੀ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੁਲਦੇ ਰਹੇ ਨੇ, ਸਾਡੇ ਪਲੇਅਰ ਰੁਲੀ ਜਾਂਦੇ ਨੇ, ਇਹਨੂੰ ਕੋਈ ਪੁੱਛਦਾ ਨਹੀਂ, ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ, ਤਾਂ ਫਿਰ ਮੈਂ ਫੈਸਲੇ ਜ਼ਰੂਰ ਤੁਹਾਡੇ ਹੱਕ 'ਚ ਹੀ ਲਊਂਗਾ। ਇਹ ਇਹ ਪਿਆ ਫੰਕਸ਼ਨ ਵੀ ਥੋੜਾ ਜਿਹਾ ਲੇਟ ਹੋ ਗਿਆ, ਕੈਂਪ 'ਚ ਗਏ ਹੋਏ ਸੀ ਪਹਿਲਾਂ ਤੁਸੀਂ ਨਾ, ਤੇ ਇੱਕ ਵਾਰੀ ਪਹਿਲਾਂ ਕਰ ਲਿਆ, ਉਹ ਪ੍ਰੋਪਰ ਪੂਰੇ ਨਹੀਂ ਸੀ ਜਿਵੇਂ ਤੁਹਾਡੇ ਪਿਤਾ ਜੀ ਆਏ ਹੋਏ ਸੀ ਸਾਰੇ, ਤੇ ਉਹਦੇ ਵੀ ਕਾਫੀ ਕੈਂਪ ਦੇ ਵਿੱਚ ਗਏ ਹੋਏ ਸੀ, ਹੈਨਾ। ਸੋ ਅੱਜ ਫਿਰ ਸਪੈਸ਼ਲੀ ਮੈਂ ਕਿਹਾ ਵੀ ਉਹਨਾਂ ਨੂੰ ਹੁਣ ਹੌਸਲਾ ਦੇਈਏ ਕਿ ਘਰੇ ਨਾ ਸੋਚਿਓ ਹੁਣ ਕੋਈ, ਘਰ ਤੁਹਾਡਾ ਬਿਲਕੁਲ ਅਸੀਂ ਸੰਭਾਲਣਾ ਸਾਡਾ ਕੰਮ ਹੈ, ਤੁਸੀਂ ਬਸ ਟਾਰਗੇਟ ਗੋਲ ਰੱਖੋ, ਡੀ 'ਚ ਪਹੁੰਚ ਕੇ ਕਿਹਦੇ ਪੈਰ 'ਚ ਮਾਰਨੀ ਹੈ, ਤੇ ਫਿਰ ਪੈਨਲਟੀ ਕਾਰਨਰ ਲੈ ਕੇ ਹਰਮਨਪ੍ਰੀਤ ਨੂੰ ਕਹਿਣਾ ਕਿ ਗੋਲੀ ਮਾਰ, ਹੋਣਾ ਸਿੱਧੀ ਗੋਲੀ ਵਾਂਗੂ ਜਾਂਦੀ ਹੈ। ਮੈਂ ਕਹਿੰਦਾ ਜੇ ਜਦੋਂ ਉਹਨੂੰ ਰੀਪਲੇ ਦਿਖਾਉਂਦੇ ਨੇ ਸਲੋ ਮੋਸ਼ਨ 'ਚ, ਉਦੋਂ ਵੀ ਨਹੀਂ ਪਤਾ ਲੱਗਦਾ ਬਾਲ ਕਿੰਨੀ ਕੁ ਤੇਜ਼ ਦੀ ਹੈ। ਸੋ ਇਹ ਪ੍ਰਮਾਤਮਾ ਦੀ ਕੋਈ ਨਾ ਕੋਈ ਕਲਾ ਹਰੇਕ ਨੂੰ ਦਿੱਤੀ ਹੋਈ ਹੈ। ਜਗਰਾਜ ਕੋਲੇ ਕਲਾ ਹੈ, ਜਗਰਾਜ ਬਹੁਤ ਵਧੀਆ ਕੰਮ ਕਰ ਰਿਹਾ ਪੁਲਿਸ ਦੇ ਵਿੱਚ, ਰਾਜਪਾਲ ਪੁਲਿਸ ਦੇ ਵਿੱਚ ਕੰਮ ਕਰ ਰਿਹਾ, ਅਵਨੀਤ ਹੈ ਐਸਐਸਪੀ ਵੀ ਰਹੀ ਫਾਜ਼ਿਲਕਾ ਦੀ। ਸੋ ਜਿੰਨੇ ਵੀ ਸਪੋਰਟਸ ਵਾਲੇ ਜਿੰਨੇ ਹੈਗੇ ਨੇ ਸਾਡੇ ਕੋਲੇ ਅਫਸਰ ਬਣ ਗਏ ਹੁਣ, ਅਸੀਂ ਉਹਨਾਂ ਨੂੰ ਬਾਕਾਇਦਾ ਇੱਕ ਹੋਰ ਨਵੇਂ ਸਨਮਾਨ ਨਾਲ ਦੇਖਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਵਾਰੀ ਦੇਸ਼ ਦਾ ਝੰਡਾ ਆਪ ਖੁਦ ਉੱਪਰ ਜਾਂਦੇ।